ਉਹਨੇ 3:30 ਵਜੇ ਨਾਲ ਸਾਨੂੰ ਪਤਾ ਲੱਗਾ ਸਾਰਾ ਜੀ। ਇੱਥੋਂ Pathankot ਤੋਂ ਜਵਾਨ ਆਏ ਸੀ ਤੇ ਉਹਨਾਂ ਆਣ ਕੇ ਤੇ ਪੁੱਛਿਆ ਸ਼ੇਰ ਸਿੰਘ ਦਾ ਘਰ ਕਿਹੜਾ, ਤੇ ਮੈਂ ਉਹਨਾਂ ਨੂੰ ਪੁੱਛਣਾ ਵੀ ਗੱਲ ਵੀ ਮੈਂ ਉਹਨਾਂ ਨੂੰ ਦੋ ਵਾਰ ਦੋ ਚਾਰ ਵਾਰੀ ਪੁੱਛਿਆ, ਮੈਂ ਕਿਹਾ ਭਾਜੀ ਆਏ ਕਿਹੜੇ ਪਿੰਡੋਂ? ਉਹਨਾਂ ਇੰਨੀ ਗੱਲ ਨਹੀਂ ਦੱਸੀ ਉਹਨਾਂ ਤੇ ਮੈਨੂੰ ਬਾਹਰ ਲੈ ਕੇ ਚੱਲ ਗਏ ਤੇ ਦੂਜੇ ਜਵਾਨ ਨੂੰ ਆਂਦਾ ਵੀ ਇਹਨੂੰ ਮਾਈ ਨੂੰ ਮੰਮੀ ਦੇ ਲਾਗੇ ਖਲੋ ਜਾ, ਇਹ ਡਿੱਗ ਨਾ ਪਏ। ਤੇ ਬਾਹਰ ਖੜ ਕੇ ਤੇ ਫਿਰ ਉਹਨਾਂ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਪੱਥਰ ਡਿੱਗ ਪਿਆ ਤੇ ਪਹਿਲੇ ਆਂਦੇ ਹੋਸਪਿਟਲ ਖੜਿਆ ਤੇ ਫਿਰ ਦੂਜਾ ਆਂਦਾ ਵੀ ਨਹੀਂ, ਮੈਂ ਡੈਡੀ ਨੂੰ ਪੂਰੀ ਗੱਲ ਸਹੀ ਗੱਲ ਦੱਸੋ। ਉਹਨਾਂ ਦੱਸਿਆ ਵੀ ਇੱਦਾਂ ਦਾ ਉਹ ਤੇ ਗੱਲ ਕੀ ਉੱਥੇ ਡੈੱਡ ਹੋ ਗਏ ਨੇ ਤੇ ਇੱਕ ਦੂਜਾ ਜਵਾਨ ਹੋਰ ਵੀ ਡੈੱਡ ਹੋ ਗਿਆ ਤੇ ਜਿਹੜੇ ਦੂਜਾ ਮਗਰ ਸੀ ਉਹਨਾਂ ਨੂੰ ਹੋਸਪਿਟਲ ਖੜਿਆ ਉਹਨਾਂ ਨੇ ਤੇ ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਮਗਰਲਿਆਂ ਦੀਆਂ। ਉਹ 3 ਮਹੀਨੇ ਹੋ ਗਏ ਨਾ, ਵਿੱਚੋਂ 4 ਤਰੀਕ ਨੂੰ ਗਿਆ ਤੇ 3 ਮਹੀਨੇ ਆ 4 ਤਰੀਕ ਨੂੰ 3 ਮਹੀਨੇ ਪੂਰੇ ਹੋ ਜਾਣੇ। ਮੇਰੇ ਨਾਲ 4-5 ਦਿਨ ਉਦੋਂ ਗੱਲ ਹੋਈ, ਮੰਮੀ ਆਪਣੀ ਨਾਲ ਪਰਸੋਂ ਗੱਲ ਹੋਈ। ਪਰ ਮੈਂ ਘਰ ਮੈਂ ਬਣਾਉਣ ਦੀ ਤਿਆਰੀਆਂ 'ਚ ਆਂਦਾ ਇਹ ਮਿਸਤਰੀ ਡੈਡੀ ਲੱਭ ਫੜੋ ਤੇ ਮੈਂ ਕਿਹਾ ਮਿਸਤਰੀ ਲੱਭ ਲਾਂਗੇ ਤੇ ਮਿਸਤਰੀ ਲੱਭਿਆ ਸੀ ਤੇ ਉਹਨੂੰ ਮੈਂ ਕਿਹਾ ਵੀ ਕੱਲ੍ਹ ਉਹਨੂੰ ਮੈਂ ਕਿਹਾ ਵੀ ਇਹਦਾ ਆਪਣਾ ਫੋਨ ਤੇਰੇ ਤੋਂ ਬੈਲ ਮਾਰਨਾ ਉਹਨੂੰ। ਤੇ ਇਹ ਫਿਰ ਮੈਂ ਕੱਲ੍ਹ ਕੁੜੀ ਵੱਡੀ ਆਈ ਤੇ ਉਹਨੂੰ ਆਖਿਆ, ਮੈਂ ਕਿਹਾ ਵੀ ਉਹਦਾ ਮੈਂ ਨੰਬਰ ਲਿਆਂਦਾ ਵਾ ਤੇ ਇਹ ਉਹਨੂੰ ਸੈਂਡ ਕਰਦੀ। ਉਹ ਕਹਿੰਦੀ ਵੀ ਕਰ ਦਾਂਗੇ ਤੇ ਉਹਨਾਂ ਚਿਰ ਨੂੰ ਵਜੇ ਕੁੜੀ ਨੇ ਘਰੇ ਹੀ ਹੈ, ਜੇ ਜਾਣਾ ਸੀ ਤੇ ਉਹਨਾਂ ਚਿਰ ਨੂੰ ਗੱਲ ਕੀ ਵੀ ਇਹ ਭਾਣਾ ਵਰਤ ਗਿਆ ਜਿਹੜੇ ਉਹਨਾਂ ਆਣ ਕੇ ਆਖ ਦਿੱਤਾ। ਤੇ ਫਿਰ ਤੇ ਸੁੱਧ ਬੁੱਧ ਕੋਈ ਨਹੀਂ ਰਹੀ, ਨਾ ਤੇ ਉਹਦਾ ਨਾ ਤੇ ਲੱਕ ਉੱਟੇ ਕਰਦਾ, ਨਾ ਲੱਤਾਂ ਚੱਲੇ ਕਰਦੀਆਂ ਨੇ।
ਮੈਨੂੰ ਕਹਿੰਦਾ, ਮੰਮੀ ਮੈਂ ਠੀਕ ਠਾਕ ਹਾਂ, ਮੰਮੀ ਮੈਂ ਠੀਕ ਠਾਕ ਹਾਂ। ਹੋਰ ਮੈਨੂੰ ਕੁਛ ਨਹੀਂ ਬੋਲਿਆ। ਫਿਰ ਹੁਣ ਫੋਨ ਕੱਟ ਛੜਿਆ। ਦੋ ਤਿੰਨ ਗੱਲਾਂ ਕੀਤੀਆਂ ਮੇਰੇ ਨਾਲ ਬੱਚੇ ਮੇਰੇ ਨੇ। ਕਹਿੰਦਾ ਬਾਅਦ ਚ ਮੈਂ ਲਾਨਾ ਆ ਫੋਨ ਮੰਮੀ। ਮੈਂ ਕਿਹਾ ਠੀਕ ਆ ਪੁੱਤ। ਫਿਰ ਨੀ ਗੱਲ ਮੇਰੀ ਹੋਈ, ਪਰਸੋਂ ਸ਼ਾਮੀ ਗੱਲ ਹੋਈ ਮੇਰੀ। ਹਾਂ, ਤਿਆਰੀਆਂ ਬਣਾਉਣ ਦੇ, ਘਰ ਬਣਾਉਣ ਦੀਆਂ। ਕਹਿੰਦਾ ਮੰਮੀ ਮੈਂ ਬਰਸਾਤ ਤੋਂ ਬਾਅਦ ਚ ਆਉਣਾ ਮੈਂ, ਤੁਸੀਂ ਮਿਸਤਰੀ ਲੱਭ ਲਓ। ਮਿਸਤਰੀ ਵੀ ਲੱਭ ਲਿਆ ਕੱਲ ਅਸੀਂ, ਮਿਸਤਰੀ ਵੀ ਲੱਭ ਲਿਆ ਕੱਲ ਅਸੀਂ। ਮੈਨੂੰ ਕੀ ਪਤਾ ਇਹ ਮੇਰੇ ਬੱਚੇ ਮਿਸਤਰੀ ਲੱਭਣਾ, ਮੇਰਾ ਬੱਚਾ ਚੱਲ ਜਾਣਾ ਹੈ। ਮੈਂ ਕੀ।
ਇਹ ਤਕਰੀਬਨ ਕੱਲ ਸ਼ਾਮ ਦੇ ਟਾਈਮ ਘਰ ਪਤਾ ਲੱਗਦਾ ਹੈ ਵੀ ਆਹ ਘਟਨਾ ਵਾਪਰ ਗਈ ਹੈ।
3:30 ਵਜੇ।
ਯੂਨਿਟ ਤੋਂ ਜਵਾਨ ਜਿਹੜੇ ਉਹ ਦੋ ਇੱਥੇ ਘਰ ਪਹੁੰਚਦੇ ਆ, ਉਹਨਾਂ ਨੇ ਆ ਕੇ ਦੱਸਿਆ ਵੀ ਤੁਹਾਡਾ ਬੇਟਾ ਜਿਹੜਾ ਉਹ ਇਸ ਇਸ ਤਰੀਕੇ ਨਾਲ ਹੋ ਗਿਆ। ਇਹ ਇੱਕ ਬੜੀ ਮੰਦਭਾਗੀ ਘਟਨਾ ਹੈ, ਬੜੀ ਦੁਖਦਾਈ ਘਟਨਾ ਹੈ, ਜਿਹਨੂੰ ਸੁਣ ਕੇ ਮਤਲਬ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਹੈ ਉਹ ਦੌੜ ਗਈ ਹੈ, ਕਿਉਂਕਿ DaljeetSingh ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀਗਾ। ਤੁਸੀਂ ਘਰ ਦੇ ਹਾਲਾਤ ਔਰ ਦੇਖ ਰਹੇ ਹੋ, ਮਤਲਬ 8-9 ਸਾਲ ਨੌਕਰੀ ਤੋਂ ਬਾਅਦ ਕੁਝ ਪੈਸੇ ਉਹਨੇ ਇਕੱਠੇ ਕੀਤੇ ਆ ਤੇ ਹੁਣ ਉਹ ਆਪਣਾ ਘਰ ਬਣਾਉਣ ਦੀ ਤਿਆਰੀ ਦੇ ਵਿੱਚ ਸੀ। ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਨੀਹਾਂ ਭਰੀਆਂ ਹੋਈਆਂ ਨੇ, ਇੱਟ ਵਗੈਰਾ ਸੁੱਟੀ ਹੋਈ ਹੈ ਉਹਨੇ ਸਾਰੀ। ਤੇ ਉਹ ਘਰ ਵੀ ਇਹੀ ਫੋਨ ਕਰਦਾ ਸੀ ਵੀ ਮੰਮੀ ਆਪਣੀ ਨੂੰ, ਡੈਡੀ ਨੂੰ ਕਿ ਮੈਂ ਪਾਪਾ ਬਸ ਬਰਸਾਤਾਂ ਖਤਮ ਹੋ ਗਈਆਂ ਤੇ ਛੁੱਟੀ ਆ ਰਿਹਾ, ਆ ਕੇ ਫਿਰ ਆਪਣਾ ਨਵਾਂ ਘਰ ਜਿਹੜਾ ਉਹ ਬਣਾਵਾਂਗੇ। ਮਤਲਬ ਬੜਾ ਹੀ ਦਲੇਰ, ਹਿੰਮਤੀ ਔਰ ਸੂਝਵਾਨ ਬੱਚਾ ਸੀਗਾ।
ਮਤਲਬ ਪਰਿਵਾਰ ਨੂੰ ਅੱਗੇ ਲੈ ਕੇ ਤੁਰਨ ਵਾਲਾ ਸੀ। ਇਹ ਦੋ ਭਰਾ ਔਰ ਦੋ ਭੈਣਾਂ ਨੇ। ਵੱਡਾ ਬ੍ਰਦਰ ਇਹਨਾਂ ਦਾ ਜਿਹੜਾ ਉਹ ਨੌਕਰੀ ਪੇਸ਼ਾ ਕੋਈ ਨਹੀਂ ਹੈ, ਵਿਹਲਾ ਸੀਗਾ ਤੇ ਉਹ ਦੁਬਈ ਦੇ ਵਿੱਚ ਕਿਸੇ ਪ੍ਰਾਈਵੇਟ ਫਰਮ ਦੇ ਵਿੱਚ, ਮੈਂ ਤੇ ਇਹੀ ਕਹਾਂਗਾ ਨੌਕਰੀ ਕੀ, ਉਹ ਧੱਕੇ ਖਾ ਰਿਹਾ ਉੱਥੇ, ਆਪਣੇ ਆਪ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਅਗਰ ਸਰਕਾਰੀ ਜੌਬ ਦੇ ਸੈੱਟ ਸੀ ਤੇ ਇਹ ਪਰਮਾਤਮਾ ਨੇ ਆਹ ਭਾਣਾ ਵਰਤਾਇਆ ਕਿ ਪਰਿਵਾਰ ਨੂੰ ਇੱਕ ਬੜੀ ਵੱਡੀ ਸੱਟ ਜਿਹੜੀ ਹੈ ਉਹ ਵੱਜੀ ਹੈ, ਕਿਉਂਕਿ ਇਹਨਾਂ ਨੂੰ ਪੈਰਾਂ ਤੇ ਸਟੈਂਡ ਕਰਨ ਲਈ ਹੁਣ ਪਤਾ ਨਹੀਂ ਕਿੰਨਾ ਸਮਾਂ ਹੋਰ ਲੱਗੇਗਾ। ਉਹ ਬੱਚੇ ਨੂੰ, ਦੁਬਈ ਵਾਲੇ ਨੂੰ ਅਜੇ ਤੱਕ ਛੁੱਟੀ ਨਹੀਂ ਮਿਲੀ ਹੈ, ਉਹ ਦੇਖੋ ਅੱਜ ਪਹੁੰਚਦਾ ਹੈ ਜਾਂ ਨਹੀਂ। ਇਸ ਘਟਨਾ ਨੂੰ ਜਾਣ ਕੇ ਪੂਰੇ ਇਲਾਕੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ। ਮਤਲਬ ਇਸ ਚੀਜ਼ ਬਾਰੇ ਕਦੀ ਕੋਈ ਸੋਚਦਾ ਵੀ ਨਹੀਂ ਸੀ, ਸੋਚ ਸਕਦਾ ਹੀ ਨਹੀਂ ਸੀ, ਕਿਉਂਕਿ ਇੰਨਾ ਹਿੰਮਤੀ ਮਿਲਾਪੜਾ ਸੁਭਾਅ ਦਾ ਉਹ ਬੱਚਾ ਸੀਗਾ। ਮੈਂ ਮਤਲਬ ਆਪਣੇ ਵੱਲੋਂ ਇਹ ਸਰਕਾਰ ਤੋਂ ਮੰਗ ਰੱਖਣੀ ਚਾਹੁੰਦਾ ਕਿ ਘਰ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਬੇਟਾ ਇਹ ਦਲਜੀਤ ਤੋਂ ਵੱਡਾ 1-1.5 ਸਾਲ, ਉਹਦੀ ਕਿਤੇ ਨੌਕਰੀ ਦਾ ਕੋਈ ਜਿਹੜਾ ਉਹ ਸਟੇਟ ਸਰਕਾਰ ਜਿਹੜੀ ਹੈ ਸਾਡੀ ਮਾਨ ਸਰਕਾਰ ਹੈ, ਉਹ ਉਹਦਾ ਕੋਈ ਸਰਵਿਸ ਦਾ ਜਿਹੜਾ ਉਹ ਹੱਲ ਕਰੇ, ਤਾਂ ਜੋ ਇਹ ਪਰਿਵਾਰ ਹੈ ਆਪਣੇ ਆਉਣ ਵਾਲੇ ਸਮੇਂ ਨੂੰ ਇੱਕ ਬਿਹਤਰ ਤਰੀਕੇ ਦੇ ਨਾਲ ਬਿਤਾ ਸਕੇ।